Baby, you're
ਆ ਜਿਹਦੇ ਵਿੱਚ ਸਾਰੇ ਪਿੰਡ ਦੇ ਨਗਰ ਨਿਵਾਸੀ, ਐਨ ਆਰ ਆਈ ਅਤੇ ਮੇਰੇ ਹੋਰ ਭੈਣ ਭਰਾ ਜਿੰਨੇ ਸਾਰੇ ਰਲ ਮਿਲ ਕੇ ਤਿਲ ਫੁੱਲ ਪਾ ਕੇ ਇਹ ਟੂਰਨਾਮੈਂਟ ਨੂੰ ਹਮੇਸ਼ਾ ਦੀ ਤਰ੍ਹਾਂ ਕਾਮਯਾਬ ਬਣਾਉਂਦੇ ਆ। ਮੇਰੇ ਵੱਲੋਂ ਇਸ ਟੂਰਨਾਮੈਂਟ ਦੀ ਜਿੰਨੀ ਕਮੇਟੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਅਤੇ ਸਾਰੇ ਨਗਰ ਨੂੰ ਵਧਾਈ ਦਾ ਪਾਤਰ ਆ ਸਾਰਾ ਨਗਰ, ਕਿਉਂਕਿ ਇਹ ਬੜੀ ਉਤਸ਼ਾਹ ਹੁੰਦਾ ਇਸ ਟੂਰਨਾਮੈਂਟ ਵਿੱਚ। ਜਦੋਂ ਸਾਨੂੰ ਮਹੀਨਾ ਦੋ ਮਹੀਨੇ ਤੋਂ ਪਹਿਲਾਂ ਹੀ ਬਾਹਰੋਂ ਫੋਨ ਆਉਣ ਲੱਗ ਪੈਂਦੇ ਆ ਜੇ ਤੁਸੀਂ ਤਕੜੇ ਹੋ ਕੇ ਟੂਰਨਾਮੈਂਟ ਕਰਾਓ, ਅਸੀਂ ਤੁਹਾਡੇ ਨਾਲ ਆ। ਸਾਰੇ ਐਨ ਆਰ ਆਈ ਦਾ ਅਸੀਂ ਬਹੁਤ ਜ਼ਿਆਦਾ thanks ਕਰਦੇ ਹਾਂ ਜਿਹੜੇ ਸਾਡੀ ਇੰਨੀ ਮਦਦ ਕਰਦੇ ਆ। Thank you very much.
ਹਾਂਜੀ ਬਾਈ ਜੀ, ਗੱਲ ਆਪਾਂ ਜੀ ਪਹਿਲੇ ਸਮੇਂ ਦੀ ਕਬੱਡੀ ਦੀ ਕਰਦੇ ਹਾਂ, ਇਸ ਤੋਂ ਪੁਰਾਣੀ ਕਬੱਡੀ ਤੇ ਅੱਜ ਦੀ ਕਬੱਡੀ 'ਚ ਵੱਖਰਾ ਕਿਹੜਾ ਅੰਤਰ ਦੇਖ ਰਹੇ ਹੋ?
ਦੇਖੋ ਜੀ, ਅੱਜ ਦੀ ਕਬੱਡੀ ਜਿਹੜੇ ਪਲੇਅਰ ਆ, ਇਹ ਜਿਹੜਾ ਸਟੀਰਾਇਡ ਯੂਜ਼ ਕਰਦੇ ਆ, ਉਹ ਸਭ ਤੋਂ ਮਾੜੀ ਗੱਲ ਆ। ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਇਹ ਕਬੱਡੀ ਜਿਹੜੇ ਬੱਲਾਂ ਜਿਹੜੇ ਚੀਜ਼ਾਂ ਇਹ ਯੂਜ਼ ਕਰਦੇ, ਉਹ ਬੜਾ ਲੰਮਾ ਟਾਈਮ ਨਹੀਂ ਖੇਡ ਸਕਦੇ, ਪਰ ਇਹ ਚੀਜ਼ਾਂ ਯੂਜ਼ ਕਰਨੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਪਲੇਅਰਾਂ ਅੱਗੇ ਇਹ ਬੇਨਤੀ ਕਰਾਂਗੇ ਜੀ, ਆਪਣੀ ਲੰਮੀ ਉਮਰ ਵਧਾਉਣੀ ਆ ਤਾਂ ਲੰਮਾ ਟਾਈਮ ਖੇਡਣਾ ਹੈ, ਇਹ ਚੀਜ਼ਾਂ ਤੋਂ ਰਹਿਤ ਰਹਿਣ ਤੇ ਮਿਹਨਤ ਤਕੜੇ ਹੋ ਕੇ ਕਰਨ।
ਹਾਂਜੀ, ਅੱਜ ਬੈਸਟ ਜਾਫੀਆਂ ਦੇ ਨਾਮ ਕੀ ਕੀ ਰੱਖੇ ਗਏ?
ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਬੈਸਟ ਰੇਡਰ ਨੂੰ ਆ, ਗਿਆਰਾਂ ਹਜ਼ਾਰ ਰੁਪਇਆ ਹੀ ਬੈਸਟ ਜਾਫੀ ਨੂੰ ਆ।
ਹਾਂਜੀ ਬਾਈ ਜੀ, ਅੱਜ ਕੱਲ੍ਹ ਦੇ ਪੰਜਾਬ ਦੇ ਯੂਥ ਦੀ ਗੱਲ ਕਰੀਏ, ਖੇਡਾਂ ਤੋਂ ਦੂਰ ਹੋ ਰਿਹਾ ਜੀ, ਆਪਣੇ ਨਸ਼ਿਆਂ ਦੇ ਵਾਗਡੋਰ ਵਿੱਚ ਉਲਝ ਗਿਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਹੁਣ ਇਹ ਮੈਸੇਜ ਆ ਵੀ ਤੁਸੀਂ ਪੁਰਾਣੇ ਪੰਜਾਬ ਨੂੰ ਫੇਰ ਦੁਬਾਰਾ ਤੋਂ ਆਬਾਦ ਕਰੋ, ਵ- ਵਧੀਆ ਮੇਲਿਆਂ ਵਿੱਚ ਅਤੇ ਦੂਜੇ ਖੇਡ ਮੇਲਿਆਂ ਵਿੱਚ ਪਹੁੰਚੋ, ਫੇਰ ਪੁਰਾਣਾ ਪੰਜਾਬ ਲਿਆਓ ਅਤੇ ਵਧੀਆ ਨਰੋਲ ਕਬੱਡੀ ਖੇਡੋ ਅਤੇ ਬਾਹਲਾ ਨਸ਼ੇ ਪੱਤੇ ਕਰਕੇ ਖੇਲਣ ਨਾਲੋਂ ਭਾਵੇਂ ਥੋੜ੍ਹਾ ਚਿਰ ਖੇਡ ਲਓ, ਪਰ ਵਧੀਆ ਸਾਫ਼ ਸੁਥਰੀ ਗੇਮ ਖੇਡੋ।
ਹਾਂਜੀ, ਅੱਜ ਜੀ ਆਪਣੀ ਜਿੰਨੀ ਵੀ ਆਡੀਅੰਸ ਆ ਜੀ ਆਪਣੇ ਜੀ, ਕਿਹੜੇ ਕਿਹੜੇ ਆਪਣੇ ਖਿਡਾਰੀਆਂ ਦੇ ਮੈਚ ਦੇਖਣ ਨੂੰ ਮਿਲਣਗੇ, ਕਿਹੜੇ ਕਿਹੜੇ ਕੱਪ ਆਏ ਹੋਏ?
ਇਹ ਤਾਂ ਮੈਨੂੰ ਵੀ ਨਹੀਂ ਪਤਾ।
ਟੀਮਾਂ ਜੀ ਅਸੀਂ ਪਿੰਡ ਪੱਧਰ ਕਲੱਬ ਰੱਖੀਆਂ, ਪਿੰਡ ਪਿੰਡ ਦੀਆਂ ਓਪਨਾਂ ਜਿਹੜੇ ਕਲੱਬ ਰੱਖੀਆਂ, ਜਿਹਦੇ ਵਿੱਚ ਚਾਰ ਪਲੇਅਰ ਬਾਹਰੋਂ ਖੇਡ ਸਕਦੇ ਆ। ਤਕਰੀਬਨ ਹਰੇਕ ਪਲੇਅਰ ਇੱਥੇ ਸਾਡੇ ਪਿੰਡ ਵਿੱਚ ਖੇਡੂਗਾ ਅੱਜ। ਤੇ ਪਚਵੰਜਾ ਕਿਲੋ ਦਾ ਸ਼ੋਅ ਮੈਚ ਤੇ ਸੱਤਰ ਕਿਲੋ ਦਾ ਸ਼ੋਅ ਮੈਚ, ਉਹ ਅਸੀਂ ਪਿੰਡ ਦਾ ਇੱਕ ਟੀਮ ਦਾ ਇੱਕ ਟੀਮ ਬਾਹਰੋਂ ਸੱਦੀ ਆ। ਦੋਨੇ ਟੀਮਾਂ ਇਸ ਤਰ੍ਹਾਂ ਖਿਡਾਉਣ ਲੱਗੇ ਆ ਤਾਂ ਕਿ ਨਿਆਣਿਆਂ ਨੂੰ ਉਤਸ਼ਾਹ ਵਧੇ, ਉਹ ਵੀ ਗਾਂਹ ਤੋਂ ਤਕੜੇ ਹੁਣ ਤੋਂ ਮਿਹਨਤ ਕਰਨਗੇ ਤਾਂ ਹੀ ਓਪਨ ਵਿੱਚ ਜਾਣਗੇ।
ਆ ਪੰਤਾਲੀ ਸਾਲ ਦੇ ਨੌਜਵਾਨਾਂ ਦਾ ਵੀ ਹੋਣਾ।
ਤੇ ਅਸੀਂ ਹੋਰ ਵੀ ਇੱਕ ਕੁੜੀਆਂ ਦੀ ਟੀਮ ਵੀ ਰੱਖੀ ਆ ਜੀ, ਉਹ ਵੀ ਮੈਚ ਹੋਣਾ। ਤੇ ਪੰਤਾਲੀ ਸਾਲ ਦੇ ਜਿਹੜੇ ਸਾਡੇ ਮੁੰਡੇ ਯੰਗ ਆ ਆ ਖੜੇ ਆ ਮੇਰੇ ਆਲੇ ਦੁਆਲੇ, ਇਹਨਾਂ ਨੇ ਵੀ ਖੇਡਣਾ ਜੀ, ਇਹ ਵੀ ਤਕੜੇ ਹੋ ਕੇ ਖੇਡਣਗੇ।
ਨਾਲੇ ਅੱਜ ਤੇ ਅੱਜ ਹੀ ਪੰਤਾਲੀਵਾਂ ਲੱਗਾ ਭਾਜੀ ਨੂੰ, ਉਹ ਵੀ ਅਸੀਂ ਮਨਾਉਣਾ ਉਸੇ ਕੁਝ ਚੀਜ਼ ਰੱਖਿਆ ਸੀ ਪੰਤਾਲੀਵਾਂ, ਭਾਜੀ ਅੱਜ
ਉਸੇ ਖੁਸ਼ੀ 'ਚ ਹੀ ਮੈਚ ਰੱਖਿਆ।
ਚਲੋ ਜੀ, ਜਿੱਦਾਂ ਮੇਰੇ ਛੋਟੇ ਵੀਰ ਕਹਿੰਦੇ ਉਦਾਂ ਹੋ ਜਾਊਗਾ, ਅੱਜ ਹਨੇਰੀਆਂ ਲਿਆ ਦਿਆਂਗੇ।
ਪੰਤਾਲੀਵਾਂ ਹੋਣ ਲੱਗ ਗਿਆ ਭਾਜੀ ਨੂੰ।
ਆਡੀਅੰਸ ਆਡੀਅੰਸ ਵਾਸਤੇ ਜੀ ਲੰਗਰ ਦਾ ਪ੍ਰਬੰਧ ਆ ਤੇ ਬੈਠਣ ਦਾ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਕੀਤਾ ਗਿਆ ਆ। ਉਹ ਚਾਹ ਪਾਣੀ ਲੰਗਰ ਸਾਰਾ ਕੁਝ ਚੱਲਦਾ ਜੀ। ਮੇਰਾ ਖਿਆਲ ਤਿੰਨ ਤੋਂ ਬਾਬਾ ਜੀ ਦੇ ਚੱਲਦਾ ਚਾਹ ਪਾਣੀ ਲੰਗਰ। ਪਹਿਲਾਂ ਤਵੀਆਂ ਨੇ ਮੁਕਾਬਲੇ ਵੀ ਕਰਾਏ ਆ, ਉਦੋਂ ਵੀ ਸਾਰਾ ਦਿਨ ਚੱਲਿਆ, ਕੱਲ੍ਹ ਵੀ ਸਾਰਾ ਦਿਨ ਚੱਲਿਆ ਤੇ ਅੱਜ ਵੀ ਸਾਰਾ ਦਿਨ ਟੋਟਲ ਲੰਗਰ ਵਰਤੇਗਾ।
ਟੂਰਨਾਮੈਂਟ ਦਾ ਨਾਮ
ਇਸ ਟੂਰਨਾਮੈਂਟ ਦੇ ਨਾਲ ਨਾਲ ਸਾਡੇ ਵੱਲੋਂ, ਸਾਡੇ ਨਗਰ ਵੱਲੋਂ ਵਿਸਾਖੀ ਦੀਆਂ ਜਿੰਨੇ ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਵੀਰ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸਾਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹੋਏ ਸਦ ਸਾਹਾਂ ਪਾਤਸ਼ਾਹ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਲੈ ਵੀ ਆਪਣੇ ਤੈਨੂੰ ਚਾਚੇ ਆ ਗਏ ਗਰਾਊਂਡ ਦੇ ਵਿੱਚ। ਆਹ ਗੱਲ ਮਾਂ ਖੇਡ ਕਬੱਡੀ ਦੀ, ਵਾਹ ਪੇਚੇ ਪੈ ਗਏ ਨਾਲ ਬਗਾਨੇ, ਪਤਾ ਲੱਗ ਜੂ ਵਿੱਚ ਮੈਦਾਨੇ ਯਾਰ ਖੁਰਾਕਾਂ ਖਾਧੀਆਂ ਦੇ।
ਧੰਨਵਾਦ ਹੈ ਮਾਂ ਬੋਲੀ ਪੰਜਾਬੀ ਦੇ ਲਈ ਵੱਡੇ ਮਾਣ ਭੇਜਦਾ ਸਾਡਾ ਵੀਰ। ਮੈਂ ਵਿਸ਼ੇਸ਼ ਤੌਰ ਤੇ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ, ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ। ਤੇ ਚਾਰ ਸਾਡੇ ਵੀਰ ਸੇਵਾਦਾਰਾਂ ਨੂੰ ਬੇਨਤੀ ਹੈ ਪ੍ਰਧਾਨ ਜੀ, ਇੱਥੇ ਪਾਣੀ ਵੀ ਪਹੁੰਚਦਾ ਕਰਦੇ। ਜਿੱਤ ਚੁੱਕੀ ਹੈ ਪੰਡਾਲ ਦੋਨੇ ਦੇ ਨੌਜਵਾਨ, ਆਜੋ ਜੀ ਜਲਦੀ, ਪੰਡਾਲ ਦੋਨਾ।
ਹੋ ਗਿਆ ਬਈ ਇਸ ਵੇਲੇ ਬਹਿ ਗਿਆ ਆ ਲੋਕਾਂ ਦੀਆਂ ਚੁਰੰਜਾ ਟੀਮਾਂ ਪਹੁੰਚੀਆਂ, ਚੁਰੰਜਾ। ਉਹਨਾਂ ਚੁਰੰਜਾ ਚੋਂ ਪ੍ਰਭ ਵਾਲੀ ਟੀਮ ਜਿਹੜੀ ਫਾਈਨਲ 'ਚ ਪਹੁੰਚੀ ਤੇ ਪ੍ਰਭ ਨੇ ਕੱਲ ਉਹ ਚੁਰੰਜਾ ਟੀਮਾਂ ਦੇ ਵਿੱਚੋਂ ਬਾਈ ਫਾਈਨਲ 'ਚ ਪਹੁੰਚ ਕੇ ਬੈਟਰ ਰੇਡਰ ਬਣਿਆ ਸ਼ਾਹਪੁਰੀਆ ਪ੍ਰਭ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਇੱਕੀ ਹਜ਼ਾਰ ਸੀ ਵੈਸਟਾਂ ਨੂੰ ਪ੍ਰਭ ਜੀਣਾ ਵਾਦਾ ਰਿਹਾ ਨਵਾਂ। ਸੋ ਗਾਖਲਾ ਪਿੰਡ ਦਾ ਗਈਆਂ ਜਦੋਂ ਧਰੂ ਤਾਰਾ ਅੱਜ ਇੱਥੇ ਦਿਸੂ ਸਾਰਿਆਂ ਨੂੰ ਅੱਜ ਵੀ, ਜਿਹੜਾ ਗਿਆਰਾਂ ਕੁ ਵਜੇ ਧਰੂ ਤਾਰਾ ਤਾਰੇ ਦੇ ਨੇੜੇ ਨਿਕਲਦਾ ਨਾ। ਤੇ ਚਾਰ ਟੀਮਾਂ, ਅਮਨ ਚਿੱਟੀ ਸਾਡਾ ਸਾਥੀ ਬੁਲਾਰਾ। ਅਮਨ ਬਾਈ, ਅਗਲੇ ਮੈਚਾਂ ਦੀਆਂ ਟੀਮਾਂ
ਆਹ ਪਾਸੇ ਵੇਖਦੇ ਕਿ ਪੈਂਦੀ ਹੋਈ ਕਬੱਡੀ ਤੇ ਆਹ ਵੇਖਦੇ ਕਿ ਨੌਜਵਾਨ ਕਾਕਾ ਸਾਂਦਰੇ ਪਿੰਡ ਵਾਲਾ।
ਭਰਾ ਬਾਈ ਬੇਨਤੀ ਆ, ਪੰਡਾਲ ਦੋਨਾਂ ਦੇ ਜਲਾਲਪੁਰ, ਪੰਡਾਲ ਦੋਨੇ ਵਾਲੇ ਆ ਗਏ ਤੇ ਹੱਥ ਖੜਾ ਕਰ ਦਿਓ। ਗਿੰਦਾ ਬਾਈ ਮੈਂ ਦੇਖਿਆ ਸੀਗਾ, ਹੈਗੀ ਆ ਟੀਮ ਹਨਾ ਵੀ ਮੈਂ ਚੱਲਦਾ। ਠੀਕ ਹੈ ਜੀ, ਓਕੇ ਬਾਈ, ਓਕੇ ਬਾਈ। ਬੇਨਤੀ ਆ ਮੇਰਾ ਭਰਾ, ਇੱਕ ਗੱਲ ਨੋਟ ਕਰ ਲਓ, ਸਾਰੇ ਟੀਮਾਂ ਦੇ ਖਿਡਾਰੀ ਮੇਰਾ ਭਰਾ ਆ ਗਏ ਆ ਵੀਰ, ਆ ਗਏ। ਦੋ ਮੈਚਾਂ ਦੀਆਂ ਚਾਰ ਟੀਮਾਂ ਗਰਾਊਂਡ 'ਤੇ ਚਾਹੀਦੀਆਂ। ਕਿਸੇ ਵੀ ਟੀਮ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਊਗਾ, ਕਿਉਂਕਿ ਟੀਮਾਂ ਚਾਲੀ ਤੋਂ ਟੱਪ ਗਈਆਂ। ਜੇ ਕੋਈ ਟੀਮ ਏਦਾਂ ਦੀ ਤੇ ਬਾਈ ਇਦੋਂ ਮੈਚ ਖਤਮ ਹੋਵੇ, ਤੁਸੀਂ ਉਹ ਚਾਰ ਦੋ ਕਿਲੋਮੀਟਰ ਦੂਰੋਂ ਤੁਰੋ। ਦੋ ਮੈਚਾਂ ਦੀਆਂ ਚਾਰ ਟੀਮਾਂ ਗਰਾਊਂਡ 'ਤੇ ਚਾਹੀਦੀਆਂ। ਨਵੀਂ ਹਾਂਜੀ ਸਾਰੇ ਜਿਹੜੇ ਕਬੱਡੀ ਦੇ ਟੌਪ ਤੇ ਮੱਲ ਮੈਚ ਆ ਜਿਹੜਾ ਚੱਲਦਾ ਸਮਾਪਤ ਆ ਜੀ, ਨੋਟ ਕਰ ਲਓ ਮੈਚ।
ਲਓ ਸਾਹਮਣੇ ਇੱਕ ਪਾਸੇ ਆਵਾਜ਼ ਸ਼ੰਕਰ, ਇਹ ਨੌਜਵਾਨ ਸਾਹਮਣੇ ਪਿੰਡ ਵਾਲਾ ਕਾਕਾ ਸ਼ੰਕਰਪੁਰੀਆ ਸ਼ਹਿਜ਼ਾਦ।
ਗਾਖਾ ਜੀ ਕੈਨੇਡਾ ਨਾਲ ਪੱਪੂ ਗਾਖਾ ਜੀ।
ਇਹ ਵੀਰ ਆਏ ਨੇ ਸਾਡੇ।
ਹਜੂਰਾ ਸਿੰਘ ਜੀ ਗਾਖਾ।
ਹਲੋ ਜੀ, ਇੱਕ
ਦੋ ਟੀਮਾਂ ਜਿਹੜੀਆਂ ਅਗਲੇ ਦੋ ਮੈਚਾਂ ਨੇ ਚਾਰ ਟੀਮਾਂ ਤੋਂ ਗਰਾਊਂਡ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਰੱਖਣੀਆਂ।
ਸਵਰਗਵਾਸੀ ਸਰਦਾਰ ਹਜੂਰਾ ਸਿੰਘ ਜੀ ਗਾਖਲ, ਉਹਨਾਂ ਦਾ ਪਰਿਵਾਰ ਦੀ ਦੁਨੀਆ ਆਸਟ੍ਰੇਲੀਆ 'ਚ ਵਸਦਾ ਸਾਡਾ ਭਰਾ ਪੱਪਾ ਵੱਡਾ ਪਹੁੰਚਾ, ਨਾਲ ਅਰਸ਼ ਵੱਡਾ ਲੱਗਣਗੇ ਵੱਡੇ ਵਾਲੇ ਕੰਮੇ ਭਾਈ ਹੋਣਾ ਦਾ ਗਰੁੱਪ ਆਸਟ੍ਰੇਲੀਆ 'ਚ ਤਕੜਾ ਆ। ਪੱਪਾ ਵੱਡਾ, ਗੂੜੀਆਂ ਰਿਸ਼ਤੇਦਾਰੀਆਂ ਇਸ ਨਗਰ 'ਚ ਸਰਦਾਰ ਨਛੱਤਰ ਸਿੰਘ ਜੀ। ਸੋ ਮੇਰੇ ਵੀਰੋ, ਗੱਲਾਂ ਵੱਡੇ ਪੱਧਰ ਤੇ ਹੁੰਦੀਆਂ, ਵੱਡੇ ਪੱਧਰ ਤੇ ਨੱਥਾ ਸਿੰਘ ਗਾਖਲ ਹੋਣਾ ਦੇ ਪਰਿਵਾਰ ਨਾਲ ਗੂੜੀਆਂ ਰਿਸ਼ਤੇਦਾਰੀਆਂ ਪੰਮੇ ਭਾਈ।
ਤੇ ਨਾਲ ਕੁਲਵਿੰਦਰ ਸਿੰਘ ਜੀ ਮਾਸਟਰ ਜੀ। ਸੋ ਜਿੰਨੀਆਂ ਸਟੇਜ ਤੇ ਸ਼ਖਸੀਅਤਾਂ
ਬਹੁਤ ਬਹੁਤ ਧੰਨਵਾਦ। ਥੋੜੀ ਜਿਹੀ ਘੱਟ ਰਹਿੰਦੀ ਹੈ ਭਲਵਾਨੋ, ਬਾਹਰੋਂ ਖਬਰ ਆ ਜਾਓ। ਸਰਤੀ ਜੀ ਲਾਇਓ ਕਿਸੇ ਵੀਰ ਦੀ ਡਿਊਟੀ ਵੀ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿਓ ਖਿਡਾਰੀਆਂ ਦੇ ਲਈ। ਇਹ ਤੋਂ ਬਾਅਦ ਜੌਹਰ ਮੰਡਲ ਤੇ ਦੂਜੇ ਪਾਸੇ ਰਹੀਮਪੁਰ ਤੇ ਨਾਲ ਹੀ ਉੱਪਰ ਦੀ ਟੀਮ ਦੇ ਤੋਗਾ ਨਾਲ ਇਹ ਵੀ ਦੋਵੇਂ ਟੀਮਾਂ ਨੋਟ ਕਰ ਲਓ।
ਬਲਾਚੌਰ ਮਾਝਾ ਤੇ ਬਾਲਣੋ ਨਲ ਮਾਣਕ ਤੇ ਪੰਡਮਾ ਫਗਵਾੜਾ, ਇਹ ਟੀਮਾਂ ਤਿਆਰੀ ਕਰਕੇ ਖੇਡ ਗਰਾਊਂਡ ਦੇ ਵੱਲ ਆ ਜਾਣਗੀਆਂ। ਇੱਕ ਪਾਸੇ ਡੜਬਿੰਡੀ ਵਾਲਾ, ਦੂਜੇ ਪਾਸੇ ਕੋਲਗਾ ਨੌਜਵਾਨ ਵੱਖਰੀ ਗੱਲ ਬਣਾ ਗਿਆ। ਲਓ ਇਹ ਹੈ ਕੋਲਗਾਵਾਲ ਦੀ ਧਰਤੀ ਦਾ ਨੇਕਾ, ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੈਂ ਸਮਾਪਤ।
ਜਿੱਤ ਗਈ ਹੈ ਦੜਵਿੰਡੀ, ਆਹ ਮੈਚ ਦੇ ਵਿੱਚੋਂ ਜੇਤੂ ਰਹੀ ਹੈ। ਨਾਲ ਹੀ ਅਗਲਾ ਮੈਚ ਜੌਹਰ ਨੰਗਲ ਤੇ ਦੂਜੇ ਪਾਸੇ ਰਹੀਮਪੁਰ। ਸਾਡੇ ਵੀਰਾਂ ਨੂੰ ਬੇਨਤੀ ਹੈ ਜਿਹੜੇ ਉਹਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆਵੇ। ਮਾਂ ਖੇਡ ਕਬੱਡੀ ਦੀ ਅਗਲੀ ਗੱਲ ਹੈ ਜਿਹੜੀ ਸਾਡੇ ਵੀਰ ਅਮਨ ਚਿੱਟੀ ਜੀ। ਇਹ ਜਿਹੜੇ ਸਨਮਾਨ ਜਿਹੜੇ ਆ ਤੁਸੀਂ ਕਰ ਦਿਓ, ਕਿਉਂਕਿ ਜਲਾਲਪੁਰ ਦੀ ਟੀਮ ਬੜੇ
ਹਰਭਜਨ ਸਿੰਘ ਗਾਖਲ, ਜੋਗਿੰਦਰ ਸਿੰਘ ਗਾਖਲ ਜੀ,
ਆਈ ਸਾਹਮਣੇ।
ਸੁਖਵਿੰਦਰ ਸਿੰਘ ਜੀ ਧਾਲੀਵਾਲ
ਦੂਰ ਮੁੱਖ ਮੰਚ ਤੋਂ ਪ੍ਰਾਪਤ ਕਰ ਲਓ।
ਸਰ,
ਹਾਂਜੀ, ਠੀਕ ਆ ਜੀ।
ਥੋਪੀਆ ਤੇ ਕੋਹਾਲਾ ਵਿੱਚ ਕੋਹਾਲੇ ਵਾਲੇ ਵੀ ਆ ਗਏ ਜੀ।
Sardar Chanchal Singh Gakhal, Sabi Gakhal U S A,
ਚਲੋ ਸਾਹਮਣੇ ਜੀ।
Sarabjit Singh Pamma ਭਾਜੀ।
ਠੀਕ ਹੈ ਜੀ। ਸਾਹਮਣੇ ਦੇਖੋ ਜੀ। ਠੀਕ ਹੈ ਜੀ, ਚਲੋ ਅੱਗੇ। ਠੀਕ ਹੈ ਜੀ।
ਜੀ ਬਹਿਣਾ ਹਲੇ ਨਾ
ਠੀਕ ਹੈ ਜੀ। ਠੀਕ ਹੈ ਜੀ।
ਭਾਜੀ, ਆ ਜਾਓ ਭਾਜੀ। ਰਿੱਚੀ ਫੁੱਲੜੀਆ,
ਪੈਰਾਂ ਮਾਝਾ ਤੇ ਬਾਲਣਾ ਦੀਆਂ ਟੀਮਾਂ ਆ ਜਾਣ ਜੀ। ਬਾਲਣੋ ਸਾਬੀ ਕਲਾਂ ਮੱਲੀਆਂ ਇਹ ਰਾਜਪੁਰ ਭਾਈਆਂ।
ਰਿੱਚੀ ਫੁੱਲ
ਅਰੁਣ ਘੰਟੀ,
ਉਹਨਾਂ ਦਾ
ਅਮਨ ਅਮਨ ਚੌਕ,
ਠੀਕ ਹੈ ਜੀ।
ਅਮਨ।
ਰਹੀਮਪੁਰ ਤੇ ਜੌਹਰ ਨੰਗਲ ਪੰਡਾਲ ਦੇ ਮੋਰੇ ਜਲਾਲਪੁਰ, ਇਹ ਅਗਲੇ ਜਿਹੜੇ ਮੈਚ ਕਰਵਾਏ ਜਾਣਗੇ ਵਾਲਾ।
ਅਮਨ, ਇਹਨਾਂ ਟੀਮਾਂ ਨੂੰ ਠੀਕ ਦੋ ਦਾ ਕੋਈ ਟੀਮਾਂ ਬਹੁਤ ਨੇ, ਟੀਮਾਂ ਦਾ ਸਾਥ ਚਾਹੀਦਾ ਹੈ। ਪਹਿਲਾ ਮੈਚ ਜਿਹੜਾ ਉੱਪਰ ਦਾ ਚੱਲ ਰਿਹਾ ਹੈ, ਸੈਕੰਡ ਮੈਚ ਦੇ ਲਈ ਊਨਾ ਦੌਲਤਪੁਰ।
ਮੱਲੀਆਂ ਜੰਡਿਆਲੇ ਦੀ ਟੀਮ ਨੂੰ ਇੱਕ ਮਿੰਟ ਦਾ ਸਮਾਂ ਜ਼ਰੂਰ। ਦੀਪ ਗਾਖਲ ਵੀਰ।
ਦੌਲਤਪੁਰ ਊਨਾ ਤੇ ਮੱਲੀਆਂ ਜੰਡਿਆਲਾ, ਮੱਲੀਆਂ ਜੰਡਿਆਲਾ ਤੇ ਦੌਲਤਪੁਰ ਊਨੇ ਦੇ ਖਿਡਾਰੀ ਜਿਹੜੇ ਅਗਲੇ ਮੈਚ ਲਈ ਪਲੀਜ਼ ਤਿਆਰ ਹੋ ਜਾਣਗੇ। ਕਾਲਾ ਸਿੰਘਿਆਂ ਤੇ ਭਗਵਾਨਪੁਰ, ਭਗਵਾਨਪੁਰ ਦੀ ਟੀਮ ਜੇ ਕਿਤੇ ਬਾਤ ਸੁਣਦੀ ਹੈ, ਪਲੀਜ਼ ਖੇਡ ਗਰਾਊਂਡ ਵਾਲੇ ਰਹਿੰਦੇ ਆ। ਮੱਲੀਆਂ ਜੰਡਿਆਲੇ ਦੀ ਟੀਮ ਪਲੀਜ਼ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆਵੇ। ਮੱਲੀਆਂ ਜੰਡਿਆਲਾ ਹੈ ਤੇ ਦੌਲਤਪੁਰ ਊਨਾ ਹੈ।
ਰਹੀਮਪੁਰ ਤੇ ਜੌਲ ਨੰਗਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਗਰਾਊਂਡ ਦੇ ਵੱਲ ਆ ਜਾਣਗੀਆਂ। ਲਓ, ਇੱਕ ਪਾਸੇ ਹਰੀਪੁਰ ਖਾਲਸੇ ਵਾਲਾ ਨੌਜਵਾਨ, ਆਓ ਵਾਧੇ ਫਿਰ ਨੌਜਵਾਨ ਧੱਫੇ ਤੇ ਨੰਬਰ ਜਿਹੜਾ ਉਹ ਰੇਡਰ ਦੇ ਕਿ ਉਧਰ ਨਾ ਜਾਈਏ ਜਿੱਧਰ।